ਅੱਜ ਤਾਜ਼ਾ ਮਾਮਲਾ ਪਿੰਡ ਸਭਰਾ ਤੋਂ ਸਾਹਮਣੇ ਆਇਆ, ਜਿੱਥੇ ਕਿ ਤਿੰਨ ਲੜਕੇ ਆਉਂਦੇ ਨੇ ਤੇ ਇੱਕ ਲੜਕੇ ਦੇ ਉੱਪਰ ਚਲਾਉਂਦੇ ਨੇ ਤਾਬੜਤੋੜ ਗੋਲੀਆਂ, ਜਿੱਥੇ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਨਵੀਂ ਨਵਾਂ ਜਾਂ ਥੋੜੀ ਦੇਰ ਉਸ ਦੀ ਸ਼ਾਦੀ ਨੂੰ ਹੋਇਆ ਸੀ, ਜਿੱਥੇ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਘਰ ਦੇ ਵਿੱਚ ਸੋਗ ਦੀ ਲਹਿਰ ਹੈ, ਜਿੱਥੇ ਕਿ ਦੇਖਣ ਚ ਮਿਲਿਆ। ਪੁਲਿਸ ਪ੍ਰਸ਼ਾਸਨ ਨੇ ਕਿਹਾ ਹੈ ਕਿ ਇਸ ਆਰੋਪੀਆਂ ਨੂੰ ਜਲਦੀ ਹੀ ਕਾਬੂ ਕਰ ਲਿੱਤਾ ਜਾਏਗਾ। ਕੀ ਹੈ ਪੂਰਾ ਮਾਮਲਾ, ਆਓ ਜਾਣਾਂਗੇ ਪਰਿਵਾਰ ਕੀ ਕਹਿੰਦੇ ਨਜ਼ਰ ਆ ਰਹੇ ਨੇ।
ਰੁਪਿੰਦਰ ਕੌਰ।
ਤੇ ਜਿਨ੍ਹਾਂ ਦੀ ਮੌਤ ਹੋਈ, ਕੀ ਲੱਗਦੇ ਤੁਹਾਡੇ?
ਹਸਬੈਂਡ ਹੈ ਮੇਰੇ।
ਕੀ ਨਾਂ ਸੀ ਉਹਨਾਂ ਦਾ?
ਹਰਪ੍ਰੀਤ ਸਿੰਘ।
ਕੀ ਗੱਲ ਹੋਈ ਉਹਨਾਂ ਨੂੰ?
ਉਹਨਾਂ ਨੇ ਇੱਥੇ ਲੁਟੇਰੇ ਪੈਂਦੇ ਹੁੰਦੇ ਸੀ, ਲੁਟੇਰੇ ਫੜਨ ਹੀ ਗਏ ਸੀਗੇ, ਕਹਿੰਦੇ ਬੰਦੇ ਪਏ, ਬੰਦੇ ਪਏ, ਕਾਫੀ ਜਾਣੇ ਇਕੱਠੇ ਹੋਏ ਸੀਗੇ ਤੇ ਉਹਨਾਂ ਨੂੰ ਗੋਲੀਆਂ ਮਾਰ ਗਏ ਉਹ ਲੁਟੇਰੇ ਹੀ ਦੋ ਜਣੇ।
ਹਾਂਜੀ। ਹਾਂਜੀ।
ਹਾਂਜੀ, ਤੇ ਉਹਨਾਂ ਨੂੰ ਫਿਰ ਐਡਮਿਟ ਕਰਵਾਇਆ ਸੀ ਤਰਨਤਾਰਨ ਹਸਪੀਟਲ ਗੁਰੂ ਨਾਨਕ ਦੇਵ।
ਜੀ।
ਤੇ ਉਸ ਤੋਂ ਬਾਅਦ ਕਹਿੰਦੇ ਉੱਥੇ ਜਾਂਦੇ ਹੀ ਡੈਥ ਹੋ ਗਈ। ਸਾਨੂੰ ਤੇ ਨਹੀਂ ਪਤਾ ਲੱਗਾ, ਸਾਨੂੰ ਤੇ ਵੈਸੇ ਹੁਣ ਪਤਾ ਲੱਗਾ ਏ।
ਹਾਂਜੀ।
ਤੇ ਵੈਸੇ ਕਹਿੰਦੇ ਕਿ ਜਾਂਦੇ ਹੀ ਡੈਥ ਹੋ ਗਈ ਉੱਥੇ ਪਹੁੰਚਦੇ ਸਾਰ ਹੀ। ਹਾਂਜੀ।
ਵਿਆਹ ਨੂੰ ਕਿੰਨਾ ਚਿਰ ਹੋ ਚੱਲਿਆ?
ਵਿਆਹ ਨੂੰ 1.5 ਸਾਲ।
ਕੋਈ ਬੱਚੇ ਪਿੱਛੇ?
ਨਹੀਂ।
ਅੱਛਾ। ਤੇ ਘਰ ਦੇ ਵਿੱਚ ਹੋਰ ਕਿਹੜੇ ਕਿਹੜੇ ਜੀ?
ਬਸ ਚਾਚੀ ਚਾਚਾ ਤੇ ਉਹਨਾਂ ਦੇ ਦੋ ਬੇਟੇ ਆ, ਇੱਕ ਉਹਨਾਂ ਦਾ ਵੱਡਾ ਬ੍ਰਦਰ ਹੈ ਬਸ।
ਹਾਂਜੀ। ਠੀਕ। ਕੀ ਮੰਗ ਕਰੋਗੇ ਉਹਨਾਂ ਪੰਜਾਬ ਸਰਕਾਰ ਤੋਂ ਤੇ ਪੁਲਿਸ ਪ੍ਰਸ਼ਾਸਨ?
ਮੰਗ ਇਹੀ ਆ ਕਿ ਇਨਸਾਫ ਮਿਲਣਾ ਚਾਹੀਦਾ ਵਾ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ। ਜੇ ਉਹਨਾਂ ਨੇ ਅੱਜ ਇਹ ਕੰਮ ਇੱਥੇ ਕੀਤਾ ਤੇ ਫਿਰ ਕੱਲ ਨੂੰ ਕਿਤੇ ਹੋਰ ਵੀ ਕਰਨਗੇ, ਹੋਰ ਵੀ ਮਾਵਾਂ ਦੇ ਪੁੱਤਾਂ ਨੂੰ ਖਤਰਾ ਵਾ।
ਕੋਈ ਅੱਗੇ ਵੀ ਕੋਈ ਇਹੋ ਜਿਹੀ ਘਟਨਾ ਹੋਈ ਸੀ?
ਹਾਂਜੀ, ਹਲੇ ਵੀਰਵਾਰ ਦੀ ਗੱਲ ਹੈ, ਵੀਰਵਾਰ ਸ਼ਾਮ
ਵੀਰਵਾਰ 25 ਤਰੀਕ ਦੀ ਗੱਲ ਹੈ। ਹਾਂਜੀ।
ਤੇ ਤਿੰਨ ਚਾਰ ਨੂੰ ਰੋਜ਼ ਆਉਂਦੇ ਆ।
ਵੀਰਵਾਰ ਸ਼ਾਮ ਨੂੰ ਨਾ ਇੱਥੇ ਲਾਗੇ ਹੀ ਸਾਡੇ ਗੁਆਂਢ ਵਾ, ਉਹ ਵੀਰ ਨੂੰ ਪਏ ਸੀ, ਉਹ ਵਿਚਾਰਾ ਰਾਤੀ ਦੁੱਧ ਲੈ ਕੇ ਜਾਣ ਡਿਆ ਸੀਗਾ, ਨਾਲ ਹੀ ਉਹਨਾਂ ਦਾ ਬੇਟਾ ਸੀ ਛੋਟਾ, ਉਹ ਹੈਗਾ ਸੀਗਾ 6-7 ਸਾਲ ਦਾ ਹੋਣਾ ਉਹ।
ਹਾਂਜੀ। ਜੀ।
ਤੇ ਉਹਨਾਂ ਨੂੰ ਉਹਨਾਂ ਦਾ ਮੋਟਰਸਾਈਕਲ ਵੀ ਲੈ ਗਏ ਤੇ ਫੋਨ ਵੀ ਲੈ ਗਏ ਸੀ ਉਹਨਾਂ ਦਾ।
ਹਾਂਜੀ।
ਉਹਨਾਂ ਨੇ ਆਪ ਖੁਦ ਹੀ ਫੜਾਤਾ, ਪੈਸੇ ਵੀ ਲੈ ਕੇ ਗਏ, ਉਹ ਵੀ ਉਹਨਾਂ ਖੁਦ ਫੜਾਤੇ, ਤਾਂ ਵੀ ਉਹਨਾਂ ਨੂੰ ਬਹੁਤ ਕੁੱਟਮਾਰ ਕੀਤੀ ਉਹਨਾਂ ਨਾਲ।
ਅੱਛਾ, ਇਹੋ ਬੰਦੇ ਸੀ ਇਹ ਵੀ?
ਲੱਤ ਹਾਂਜੀ ਹਾਂਜੀ ਹਾਂਜੀ, ਇਹੀ ਬੰਦੇ ਕਹਿੰਦੇ ਪਹਿਚਾਣ ਦੇ ਵਿੱਚ ਇੱਕ ਬੰਦਾ ਆਉਂਦਿਆ, ਤਾਂ ਹੀ ਕਰਕੇ ਉਹਨਾਂ ਨੇ ਫਿਰ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ।
ਹਾਂਜੀ। ਤੇ ਘਰ ਦੇ ਲਾਗੇ ਹੀ ਵਾਰਦਾਤ ਇਹ?
ਹਾਂਜੀ, ਘਰ ਤੋਂ ਥੋੜਾ, ਹਾਂਜੀ।
ਕੀ ਮੰਗ ਕਰੋਗੇ ਹੁਣ?
ਮੰਗ ਇਹੀ ਕਿ ਇਨਸਾਫ ਮਿਲਣਾ ਚਾਹੀਦਾ ਹੈ।
ਕੋਈ ਬੰਦਾ ਵੀ ਫੜਿਆ ਗਿਆ ਕੋਈ?
ਹਾਂਜੀ, ਇੱਕ ਬੰਦਾ ਫੜਿਆ ਹੈ, ਤਿੰਨ ਬੰਦੇ ਸੀ, ਤਿੰਨਾਂ ਚ ਇੱਕ ਇੱਕ ਫੜਿਆ ਗਿਆ, ਦੋ ਭੱਜ ਗਏ ਆ। ਹਾਂਜੀ।
ਵੀਰ ਜੀ, ਮੇਰਾ ਦਲਬਾਗ ਸਿੰਘ ਜੀ, ਪਿੰਡ ਸਭਰਾ ਜੀ।
ਕੀ ਗੱਲਬਾਤ ਹੋਈ ਯਾਰ?
ਵੀਰ ਜੀ, ਇੱਥੇ ਲਟੇਰੇ ਅੱਜ 4 ਦਿਨ ਹੋ ਗਏ, 5 ਦੇ 5 ਦਿਨ, 25 ਤਰੀਕ ਨੂੰ ਆਪਣਾ ਸਰਦਾਰ ਆ ਇੰਦਰਜੀਤ ਸਿੰਘ ਨੇ ਉਹਨੂੰ ਇਹ ਸੱਟਾਂ ਪੇਟਾਂ ਲਾਈਆਂ, ਨਾਲ ਮੋਬਾਈਲ ਤੇ ਨਾਲ ਮੋਟਰਸਾਈਕਲ ਖੋਹ ਕੇ ਲੈ ਗਏ ਉਹਨਾਂ ਦਾ। ਤੇ ਫਿਰ ਅਗਲੇ ਦਿਨ ਵੀਰਵਾਰ ਦੀ ਗੱਲ ਹੈ, ਫਿਰ ਅਸੀਂ ਆਪਣੇ ਬੈਗ ਲਾ ਕੇ ਸਬਾਈਪਰੀਆਂ ਬਹਿ ਗਿਆ ਸੜਕ ਦੇ ਉੱਤੇ, ਉੱਥੇ ਫਿਰ ਰਾਤ ਅਸੀਂ ਭਜਾਏ ਬੰਦੇ ਉੱਥੋਂ। ਫਿਰ ਆ ਗਏ ਅਗਲੇ ਦਿਨ ਕੱਲ, ਫਿਰ ਇਹਨਾਂ ਦਾ ਵਾਕਾ ਕਰਕੇ ਤਾਂ ਗੋਲੀ ਚਲਾ ਕੇ ਤੇ ਬੰਦਾ ਸਾਡਾ ਇਹਨਾਂ ਮਾਰ ਕਰਤਾ ਇੱਕ।
ਕੋਈ ਪੁਲਿਸ ਪ੍ਰਸ਼ਾਸਨ ਪਹੁੰਚਿਆ ਮੌਕੇ ਤੇ?
ਹਾਂਜੀ, ਪਹੁੰਚੀ ਪੁਲਿਸ, ਪਹੁੰਚੀ ਰਾਜਪੁਰਾ ਜੀ।
ਪੁਲਿਸ ਨੇ ਸੁਣਨ ਨੂੰ ਮਿਲਿਆ ਕਿ ਪੁਲਿਸ ਨੇ ਮੌਕੇ ਤੇ ਅਰੈਸਟ ਕਰ ਲਿਆ।
ਹਾਂਜੀ।
ਕੀ ਮੰਗ ਕਰੋਗੇ ਹੁਣ?
ਬਾਈ, ਉਹਨਾਂ ਦਾ ਇਨਸਾਫ ਮੰਗਦੇ ਜੀ, ਜੋ ਬੰਦੇ ਨੇ ਕਾਰਵਾਈ ਕੀਤੀ ਆ ਉਹਨਾਂ ਤੇ ਸਖਤ ਤੋਂ ਸਖਤ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ, ਪਰਚੇ ਹੋਣੇ ਚਾਹੀਦੇ ਉਹਨਾਂ ਦੇ।
ਕਿੰਨੇ ਜਣੇ ਟੋਟਲ ਹੈ?
ਭਾਈ, ਉਹ ਤਿੰਨ ਜਾਣੇ ਭਾਜੀ, ਉਹ ਇਹ ਚਾਰ ਜਾਣੇ, ਤਿੰਨ ਭੱਜ ਗਏ ਆ ਤੇ ਇੱਕ ਫੜਿਆ ਗਿਆ ਉਹਨਾਂ ਚੋਂ।
ਕੋਈ ਪਤਾ ਲੱਗਾ ਕਿਹੜੀ ਚੀਜ਼ ਨਾਲ?
ਭਾਈ, ਪਿਸਤੌਲ ਉਹਨਾਂ ਕੋਲ, ਦੋਨਾਂ ਪੱਕੇ ਹਥਿਆਰ ਉਹਨਾਂ ਕੋਲੇ।
ਤੇ ਅੱਗੇ ਇਹਦੀ ਕੀ ਨਿਗਰਾਨੀ ਰੱਖਦੇ ਹੋ ਤੁਸੀਂ?
ਹਾਂਜੀ, ਨਿਗਰਾਨੀ ਰੱਖਦੇ ਭਾਈ, ਸੜਕ ਰੋਜ਼ ਵੇਹਨੇ, ਰੋਜ਼ ਨਾਕਾ ਮਾਰ ਲਾਉਂਦੇ ਅਸੀਂ। ਤੇ ਪਰਸੋਂ ਇੱਕ ਇਹਦੇ ਨਾਲ ਦਾਤਰ ਇੱਕ ਕੋਲੇ ਉਹਨਾਂ ਕੋਲੇ, ਉਹ ਮੁੜ ਕੇ ਮੋਟਰਸਾਈਕਲ ਭਜਾ ਕੇ ਰਾਤ ਨਿਕਲ ਗਈ, 8 ਦਾ ਟਾਈਮ ਸੀ ਰਾਤ ਦਾ ਇਹ।
ਕੀ ਮੰਗ ਕਰੋਗੇ ਹੁਣ?
ਹਾਂਜੀ ਭਾਈ, ਇਹਨਾਂ ਸਰਕਾਰ ਤੋਂ ਅਸੀਂ ਮਾਫੀ ਮੰਗਦੇ ਆ, ਆਪਣਾ ਇਨਸਾਫ ਮੰਗਦੇ ਆ। ਜੋ ਬੰਦੇ ਸਾਡਾ ਕਤਲ ਕੀਤਾ ਗਿਆ, ਉਹਦੀ ਜੋ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ।
ਹੋਈ ਤੁਹਾਡਾ?
ਮੇਜਰ ਸਿੰਘ ਜੀ।
ਕਿਹੜਾ ਪਿੰਡ ਆ?
ਸਭਰਾ।
ਤੇ ਕੀ ਗੱਲ ਹੋਈ ਹੈ ਤੁਹਾਡੇ ਗੁਆਂਢ ਜਿਹੜੀ?
ਗੁਆਂਢ ਇਹ ਗੱਲ ਹੋਈ ਆ ਵੀ ਇਹਨਾਂ ਨੂੰ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ, ਰੋਜ਼ ਇੱਥੇ ਪੈਂਦੇ ਸਾਡੀ ਸੜਕ ਤੇ। ਤੇ ਇਹਨਾਂ ਨੇ ਭਜਾਏ ਆ, ਕੱਲ ਵੀ ਭਜਾਏ ਸੀ, ਪਰਸੋਂ ਵੀ ਭਜਾਏ ਸੀ। ਇਹ ਆ ਚਾਰ ਜਣੇ ਆ, ਇੱਕ ਸਾਡੇ ਪਿੰਡ ਦਾ ਮੁੰਡਾ ਵਾ, ਉਹਦਾ ਸਾਨੂੰ ਪਤਾ ਵਾ ਵੀ ਜਿਹੜਾ ਸਾਡਾ ਪਿੰਡ ਦਾ ਮੁੰਡਾ ਵਾ, ਉਹਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਫੁੱਲ।
ਕਿੰਨੇ ਜਣੇ ਟੋਟਲ ਜਿਹੜੇ ਇਹਨਾਂ ਨੇ?
ਇਹ ਚਾਰ ਜਣੇ ਆ ਜੀ।
ਚਾਰ ਜਣੇ।
ਜਦੋਂ ਫਾਇਰ ਹੁੰਦਾ ਪਿਆ ਤੇ ਉਹ ਭਜਾ ਕੇ ਮੋਟਰਸਾਈਕਲ ਪਿੰਡ ਚਲੇ ਗਿਆ। ਇਹ ਇਹਨਾਂ ਦੇ ਗਲ ਪਿਆ ਵੀ ਇਹਨਾਂ ਮੁੰਡਾ ਪਛਾਣ ਲਿਆ ਵੀ ਇਹੋ ਬੰਦੇ ਜਿਹੜੇ ਇਹਨਾਂ ਇੰਦਰਜੀਤ ਨੂੰ ਵੀ ਕੁੱਟਿਆ ਵਾ। ਜਦੋਂ ਇਹ ਗੱਲ ਆਖੀ ਤੇ ਉਹ ਮੁੜ ਕੇ ਇਹਨੇ ਗਲ ਪਿਆ ਤੇ ਉਹ ਪਛਾਣ ਕੇ ਮੁੜ ਕੇ ਫਾਇਰ ਚਲਾਉਣ ਲੱਗ ਪਿਆ।
ਕੀ ਮੰਗ ਕਰੋਗੇ?
ਫਾਇਰ ਚਲਾਉਣ ਚਲਾਉਂਦਾ ਅਸੀਂ ਮੰਗ ਇਹੋ ਕਰਦੇ ਆ ਵੀ ਸਾਨੂੰ ਇਹਨਾਂ ਪੂਰੀ ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਆ। ਇਹਨਾਂ ਨੂੰ ਫੜਨਾ ਚਾਹੀਦਾ ਵੀ ਇਹਨਾਂ ਦਾ ਮਾਂ ਪਿਓ ਵੀ ਚੁੱਕਣੇ ਚਾਹੀਦੇ ਆ, ਇਹੋ ਜਿਹੇ ਨੂੰ ਗੋਲੀ ਮਾਰਨੀ ਚਾਹੀਦੀ ਆ ਚੌਂਕ 'ਚ ਖਿਲਾਰ ਕੇ, ਵੀ ਜਿਹੜਾ ਸਾਡਾ ਨੌਜਵਾਨ ਗੱਭਰੂ ਮੁੰਡਾ ਵਿਚਾਰਾ ਮਾਰ ਕੇ ਗਏ ਆ।
ਅੱਜ ਮਿਤੀ 30 ਦਸੰਬਰ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਸਭਰਾ, ਜਿਹੜਾ ਕਿ ਚੌਕੀ ਸਭਰਾ ਥਾਣਾ ਸਦਰ ਪੱਟੀ ਅੰਦਰ ਪੈਂਦਾ ਹੈ, ਉੱਥੇ ਹਰਪ੍ਰੀਤ ਸਿੰਘ ਪੁੱਤਰ ਵਿਰਸਾ ਸਿੰਘ ਵਾਸੀ ਸਭਰਾ ਦੇ ਗੋਲੀ ਲੱਗੀ ਹੈ। ਉਸ ਨੂੰ ਤਰਨਤਾਰਨ ਹਸਪੀਟਲ ਰੈਫਰ ਕੀਤਾ ਗਿਆ, ਜਿੱਥੇ ਉਹਦੀ ਅਨਫੋਰਚੂਨੇਟਲੀ ਡੈਥ ਹੋ ਗਈ ਹੈ। ਇਸ ਵਿੱਚ ਤਿੰਨ ਅਕਿਊਜ਼ਡ ਹਨ ਜਿਨ੍ਹਾਂ ਨੇ ਇਹ ਸ਼ੂਟ ਆਊਟ ਕੀਤਾ ਹੈ। ਉਹਨਾਂ ਵਿੱਚੋਂ ਆਪਾਂ ਤਿੰਨੋਂ ਅਕਿਊਜ਼ਡ ਨੂੰ ਆਇਡੈਂਟੀਫਾਈ ਕਰ ਚੁੱਕੇ ਹਾਂ ਤੇ ਇੱਕ ਅਕਿਊਜ਼ਡ ਨੂੰ ਆਪਾਂ ਰਾਉਂਡ ਅਪ ਵੀ ਕਰ ਚੁੱਕੇ ਹਾਂ ਤੇ ਬਾਕੀ ਅਕਿਊਜ਼ਡ ਵੀ ਆਪਾਂ ਜਲਦੀ ਅਰੈਸਟ ਕਰ ਲਵਾਂਗੇ। ਫਰਦਰ ਇਨਵੈਸਟੀਗੇਸ਼ਨ ਆਪਾਂ ਕਰਦੇ ਪਏ ਹਾਂ।